ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਮੇਰਾ ਰਿਸ਼ਤਾ ਅਮਨ ਦੇ ਨਾਲ ਜਦੋਂ ਪੱਕਾ ਹੋਇਆ ਤਾਂ ਮੇਰੀ ਸੱਸ ਨੇ ਮੈਨੂੰ ਅੰਗੂਠੀ ਪਾ ਦਿੱਤੀ। ਉਸੇ ਰਾਤ ਮੈਨੂੰ ਅਮਨ ਦਾ ਫੋਨ ਆ ਗਿਆ। ਮੇਰੀ ਨਨਾਣ ਮੈਨੂੰ ਮੰਗਣੀ ਰਸਮ ਵੇਲੇ ਸਭ ਕੁਝ ਦੱਸ ਚੁੱਕੀ ਸੀ ਕਿ ਰਾਤ ਨੂੰ ਵੀਰੇ ਦੇ ਫੋਨ ਦਾ ਇੰਤਜ਼ਾਰ ਕਰੀਂ। ਇਹ ਸੁਣ ਕੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਂ ਆਪਣੀ ਨਨਾਣ ਨੂੰ ਹੌਲੀ ਜਿਹੇ ਕਿਹਾ ਕਿ ਸਾਡੇ ਵਿਆਹ ਤੋਂ ਪਹਿਲਾਂ ਆਪਣੀ ਮੰਗੇਤਰ ਨਾਲ ਗੱਲ ਕਰਨਾ ਚੰਗਾ ਨਹੀਂ ਸਮਝਦੇ। ਸਾਡੀ ਫੈਮਿਲੀ ਪੁਰਾਣੇ ਖਿਆਲਾਂ ਵਾਲੀ ਸੀ, ਪਰ ਮੇਰੀ ਨਨਾਣ ਨੇ ਮੇਰੀ ਇੱਕ ਨਾ ਸੁਣੀ ਤੇ ਕਹਿਣ ਲੱਗੀ ਕਿ ਵੀਰੇ ਦਾ ਇਰਾਦਾ ਤਾਂ ਤੈਨੂੰ ਆਪਣੇ ਹੱਥ ਨਾਲ ਅੰਗੂਠੀ ਪਾਉਣ ਦਾ ਸੀ, ਪਰ ਤੇਰੀ ਮਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਤੇ ਅਸੀਂ ਕੁਝ ਨਹੀਂ ਕਿਹਾ। ਹੁਣ ਤੂੰ ਮੇਰੇ ਵੀਰੇ ਦੀ ਅੰਗੂਠੀ ਪਾ ਲਈ ਆ, ਇਸ ਲਈ ਜ਼ਿਆਦਾ ਨਖਰੇ ਨਾ ਕਰ। ਮੇਰੀ ਨਨਾਣ ਵੀ ਮੇਰੀ ਉਮਰ ਦੀ ਸੀ, ਬਹੁਤ ਜਲਦੀ ਘੁਲ ਮਿਲ ਗਈ ਸੀ। ਰਾਤ ਨੂੰ ਜਦੋਂ ਮੈਂ ਕਮਰੇ ਵਿੱਚ ਲੰਮੀ ਪਈ ਤਾਂ ਮੇਰੇ ਫੋਨ ਤੇ ਕਿਸੇ ਅਨਨੋਨ ਨੰਬਰ ਤੋਂ ਫੋਨ ਆਇਆ। ਨੰਬਰ ਦੇਖ ਕੇ ਮੇਰੇ ਦਿਲ ਦੀਆਂ ਧੜਕਣਾਂ ਵੱਧ ਗਈਆਂ, ਕਿਉਂਕਿ ਮੇਰੀ ਨਨਾਣ ਮੈਨੂੰ ਪਹਿਲਾਂ ਹੀ ਕਹਿ ਚੁੱਕੀ ਸੀ ਕਿ ਰਾਤ ਨੂੰ ਵੀਰੇ ਦਾ ਫੋਨ ਆਊਗਾ ਤੇ ਉਹਦੇ ਨਾਲ ਗੱਲ ਕਰ ਲਈਂ। ਮੈਂ ਝਿਜਕਦੇ ਹੋਏ ਫੋਨ ਚੁੱਕਿਆ ਤੇ ਆਵਾਜ਼ ਇੱਕ ਮੁੰਡੇ ਦੀ ਸੀ। ਕਹਿਣ ਲੱਗਾ ਕਿ ਮੈਂ ਅਮਨ ਬੋਲ ਰਿਹਾ। ਅਮਨ ਦਾ ਨਾਮ ਸੁਣ ਕੇ ਸ਼ਰਮ ਨਾਲ ਮੇਰੀਆਂ ਨਜ਼ਰਾਂ ਝੁਕ ਗਈਆਂ। ਇਹ ਰਿਸ਼ਤਾ ਹੀ ਕੁਝ ਏਦਾਂ ਦਾ ਸੀ। ਪਹਿਲਾਂ ਤਾਂ ਉਹਨੇ ਮੇਰਾ ਹਾਲ ਚਾਲ ਪੁੱਛਿਆ ਤੇ ਬਸ ਮੈਂ ਠੀਕ ਹੈ ਕਹਿ ਕੇ ਗੱਲ ਖਤਮ ਕਰ ਦਿੱਤੀ। ਪਰ ਅਮਨ ਮੈਨੂੰ ਫਟਾਫਟ ਫੋਨ ਤੇ ਹੀ ਗੱਲਾਂ ਕਰਨ ਲੱਗ ਪਿਆ ਤੇ ਕਹਿਣ ਲੱਗਿਆ, ਮੈਂ ਤੇਰੀ ਫੋਟੋ ਦੇਖ ਰਿਹਾ ਯਾਰ, ਜੋ ਮੇਰੇ ਫੋਨ ਵਿੱਚ ਮੇਰੀ ਛੋਟੀ ਭੈਣ ਨੇ ਖਿੱਚੀ ਸੀ ਮੰਗਣੀ ਦੀ ਰਸਮ ਤੇ। ਮੇਰੀ ਨਨਾਣ ਨੇ ਮੇਰੀਆਂ ਬਹੁਤ ਸਾਰੀਆਂ ਫੋਟੋਆਂ ਮੋਬਾਈਲ ਵਿੱਚ ਖਿੱਚ ਲਈਆਂ ਸੀ। ਇਹ ਸੁਣ ਕੇ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਜਵਾਬ ਦੇਵਾਂ। ਸਾਡੇ ਤਾਂ ਇੱਥੇ ਕੁੜੀ ਮੁੰਡੇ ਦੀ ਦੋਸਤੀ ਨੂੰ ਬਹੁਤ ਗਲਤ ਸਮਝਿਆ ਜਾਂਦਾ ਸੀ ਤੇ ਅਸੀਂ ਇਸ ਹੱਦ ਵਿੱਚ ਹੀ ਰਹਿੰਦੇ ਸੀ ਕਿ ਕਦੀ ਵੀ ਕਿਸੇ ਮੁੰਡੇ ਦੇ ਨਾਲ ਗੱਲਾਂ ਕਰਨ ਬਾਰੇ ਨਹੀਂ ਸੋਚਿਆ ਸੀ, ਨਾ ਹੀ ਕਿਸੇ ਨੂੰ ਦੋਸਤ ਬਣਾਇਆ ਸੀ। ਇੱਥੋਂ ਤੱਕ ਕਿ ਸਾਡੇ ਚਾਚੇ ਤਾਏ ਦੇ ਮੁੰਡੇ ਵੀ ਜ਼ਿਆਦਾ ਗੱਲਾਂ ਨਹੀਂ ਕਰਦੇ ਸੀ। ਸਾਡੇ ਚਾਚੇ ਤਾਏ ਦੇ ਮੁੰਡੇ ਜਾਂ ਫਿਰ ਮਾਮੇ ਭੂਆ ਦੇ ਵੀ ਆਪਣੀ ਹੱਦ ਵਿੱਚ ਰਹਿ ਕੇ ਹੀ ਗੱਲ ਕਰਦੇ ਸੀ, ਕਦੀ ਆਪਣੀਆਂ ਹੱਦਾਂ ਨੂੰ ਪਾਰ ਨਹੀਂ ਕਰਦੇ ਸੀ। ਦੋਸਤੀ ਕਰਨ ਦੀ ਕਦੀ ਵੀ ਕੋਸ਼ਿਸ਼ ਨਹੀਂ ਕੀਤੀ ਸੀ। ਇਹ ਗੱਲ ਸੱਚ ਸੀ ਕਿ ਜੋ ਰਿਸ਼ਤੇ ਪਵਿੱਤਰ ਮੰਨੇ ਜਾਂਦੇ ਆ ਤਾਂ ਬਹੁਤ ਜ਼ਿਆਦਾ ਹੀ ਖੂਬਸੂਰਤ ਹੁੰਦੇ ਆ। ਮੈਂ ਇਸੇ ਮਾਹੌਲ ਵਿੱਚ ਪਲ ਕੇ ਵੱਡੀ ਹੋਈ ਸੀ, ਪਰ ਅਮਨ ਉਸ ਤੋਂ ਬਿਲਕੁਲ ਉਲਟ ਸੀ। ਜੋ ਗੱਲਾਂ ਉਹ ਮੈਨੂੰ ਕਹਿ ਰਿਹਾ ਸੀ, ਉਹ ਸੁਣ ਕੇ ਮੇਰੇ ਕੰਨ ਹੀ ਲਾਲ ਹੋ ਗਏ। ਕਹਿਣ ਲੱਗਾ ਕਿ ਤੇਰੀ ਇੱਕ ਫੋਟੋ ਨੂੰ ਮੈਂ ਚੁੰਮ-ਚੁੰਮ ਕੇ ਸੀਨੇ ਨਾਲ ਲਾਇਆ। ਇਹ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਈ, ਭਲਾ ਇਹ ਕੀ ਗੱਲ ਕਰਨ ਵਾਲੀ ਸੀ। ਫੇਰ ਕਹਿਣ ਲੱਗਿਆ ਕਿ ਕੀ ਪ੍ਰੋਬਲਮ ਸੀ ਤੇਰੀ ਮਾਂ ਨੂੰ, ਮੈਨੂੰ ਇੱਕ ਮੌਕਾ ਦੇ ਦਿੰਦੀ ਕਿ ਅੰਗੂਠੀ ਮੈਂ ਆਪਣੇ ਹੱਥ ਨਾਲ ਤੈਨੂੰ ਪਾ ਦਿੰਦਾ। ਸਹੁੰ ਰੱਬ ਦੀ, ਜੇ ਮੈਨੂੰ ਇੰਨੀ ਇਜਾਜ਼ਤ ਮਿਲਦੀ ਤਾਂ ਮੈਂ ਅੰਗੂਠੀ ਪਾਉਂਦੇ ਹੋਏ ਤੇਰੇ ਖੂਬਸੂਰਤ ਹੱਥਾਂ ਨੂੰ ਵੀ ਚੁੰਮ ਲੈਣਾ ਸੀ। ਉਹਦੀ ਗੱਲ ਸੁਣ ਕੇ ਮੇਰੇ ਹੱਥਾਂ ਵਿੱਚ ਝੁਣਝੁਣੀ ਜਿਹੀ ਹੋਣ ਲੱਗ ਪਈ। ਇੱਦਾਂ ਦੀਆਂ ਗੱਲਾਂ ਬਾਰੇ ਤਾਂ ਮੈਂ ਕਦੇ ਸੋਚਿਆ ਵੀ ਨਹੀਂ ਸੀ ਤੇ ਮੈਂ ਉਹਨੂੰ ਕਿਹਾ ਕਿ ਮੇਰੀ ਗੱਲ ਸੁਣਿਓ। ਮੈਂ ਉਹਨੂੰ ਕੁਝ ਕਹਿਣਾ ਚਾਹੁੰਦੀ ਸੀ ਕਿ ਉਹ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਨਾ ਕਰੇ। ਮੇਰੇ ਇਹ ਕਹਿਣ ਤੇ ਉਹ ਕਹਿਣ ਲੱਗਾ ਕਿ ਕੋਈ ਨਹੀਂ ਜਾਨੇ ਮਨ, ਤੇਰੇ ਨਾਲ ਗੱਲਾਂ ਕਰਨ ਲਈ ਹੀ ਫੋਨ ਕੀਤਾ। ਮੇਰਾ ਦਿਲ ਕਰਦਾ ਕਿ ਤੂੰ ਬੋਲੀ ਜਾਵੇਂ ਤੇ ਮੈਂ ਸੁਣੀ ਜਾਵਾਂ। ਉਹਦੀ ਇਹ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਦੋ ਮਿੰਟ ਬਾਅਦ ਉਹਨੇ ਸਾਰੀ ਸ਼ਰਮ ਦੇ ਪਰਦੇ ਹਟਾ ਦਿੱਤੇ ਤੇ ਮੈਂ ਫਟਾਫਟ ਫੋਨ ਕੱਟ ਦਿੱਤਾ। ਦਸੰਬਰ ਦੇ ਸ਼ਰਦ ਸਰਦੀ ਦੇ ਮੌਸਮ ਵਿੱਚ ਵੀ ਪਸੀਨੇ ਨਾਲ ਵਿੱਚ ਭਿੱਜੀ ਹੋਈ ਸੀ। ਦੁਬਾਰਾ ਫੋਨ ਦੀ ਘੰਟੀ ਵੱਜੀ ਤਾਂ ਮੈਂ ਹੈਰਾਨ ਹੋ ਗਈ। ਇਸ ਵਾਰ ਮੈਂ ਫੋਨ ਨਹੀਂ ਚੁੱਕਿਆ ਤੇ ਇੱਕ WhatsApp ਤੇ ਮੈਸੇਜ ਕਰ ਦਿੱਤਾ ਕਿ ਮੈਨੂੰ ਨੀਂਦ ਆ ਰਹੀ ਹੈ, ਮੈਂ ਤੁਹਾਡੇ ਨਾਲ ਫਿਰ ਗੱਲ ਕਰੂੰਗੀ। ਮੈਂ ਮੈਸੇਜ ਕੀਤਾ ਹੀ ਸੀ ਕਿ ਰਿਪਲਾਈ ਆ ਗਿਆ ਕਿ ਮੇਰੀ ਨੀਂਦ ਉਡਾ ਕੇ ਤੂੰ ਕਿੱਦਾਂ ਸੌਂ ਸਕਦੀ ਆ, ਅੱਜ ਤਾਂ ਸਾਰੀ ਰਾਤ ਮੈਂ ਤੈਨੂੰ ਸੌਣ ਨਹੀਂ ਦੇਊਂਗਾ। ਉਹਦੀਆਂ ਇੱਦਾਂ ਦੀਆਂ ਗੱਲਾਂ ਸੀ, ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ। ਹਜੇ ਤੱਕ ਮੇਰੇ ਘਰ ਦੇ ਇਸ ਬਾਰੇ ਨਹੀਂ ਜਾਣਦੇ ਸੀ ਕਿ ਮੈਂ ਅਮਨ ਨਾਲ ਗੱਲ ਕਰਦੀ ਹਾਂ। ਮੈਂ ਆਪਣਾ ਫੋਨ ਬੰਦ ਕਰ ਦਿੱਤਾ। ਮੈਨੂੰ ਨਹੀਂ ਪਤਾ ਸੀ ਕਿ ਮੰਗਣੀ ਤੋਂ ਬਾਅਦ ਮੰਗੇਤਰ ਇੱਦਾਂ ਦੀਆਂ ਗੱਲਾਂ ਕਰਦੇ ਆ। ਮੈਂ ਸੋਚਿਆ ਕਿ ਬਸ ਹਾਲ ਚਾਲ ਹੀ ਪੁੱਛੂਗਾ, ਪਰ ਅਮਨ ਨੇ ਤਾਂ ਪਹਿਲੇ ਫੋਨ ਤੇ ਹੀ ਮੇਰੇ ਹੋਸ਼ ਉਡਾ ਦਿੱਤੇ ਸੀ। ਨੀਂਦ ਤਾਂ ਕੀ, ਮੈਨੂੰ ਸਾਰੀ ਰਾਤ ਚੈਨ ਵੀ ਨਹੀਂ ਆਇਆ। ਉਹਦੀਆਂ ਕੁਝ ਗੱਲਾਂ ਹੀ ਇੱਦਾਂ ਦੀਆਂ ਸੀ। ਛੇ ਮਹੀਨਿਆਂ ਬਾਅਦ ਸਾਡਾ ਵਿਆਹ ਪੱਕਾ ਹੋ ਗਿਆ। ਮੈਂ ਨਹੀਂ ਚਾਹੁੰਦੀ ਸੀ ਕਿ ਛੇ ਮਹੀਨਿਆਂ ਵਿੱਚ ਅਮਨ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰੇ ਤੇ ਸੁਣੇ, ਕਿਉਂਕਿ ਮੈਂ ਆਪਣੇ ਘਰ ਦੀਆਂ ਔਰਤਾਂ ਕੋਲੋਂ ਹੀ ਸੁਣਿਆ ਸੀ ਕਿ ਵਿਆਹ ਤੋਂ ਪਹਿਲਾਂ ਆਪਸ ਵਿੱਚ ਮੰਗੇਤਰ ਗੱਲ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਰਿਸ਼ਤੇ ਦੀ ਜੋ ਸ਼ਰਮ ਹੁੰਦੀ ਆ ਉਹ ਖਤਮ ਹੋ ਜਾਂਦੀ ਆ। ਵਿਆਹ ਤੋਂ ਪਹਿਲਾਂ ਹੀ ਮੰਗੇਤਰ ਜੇ ਮਿਲਣਾ ਮਿਲਾਉਣਾ ਸ਼ੁਰੂ ਕਰ ਦੇਵੇ ਤਾਂ ਰਿਸ਼ਤੇ ਵੀ ਆਪਣੀ ਹੱਦ ਟੱਪ ਜਾਂਦੇ ਆ। ਵਿਆਹ ਤੋਂ ਪਹਿਲਾਂ ਹੀ ਉਹਨਾਂ ਦੇ ਵਿੱਚ ਸਰੀਰਕ ਸੰਬੰਧ ਬਣ ਜਾਂਦੇ ਆ ਤੇ ਇੱਦਾਂ ਦੇ ਰਿਸ਼ਤੇ ਜ਼ਿਆਦਾ ਸਿਰੇ ਨਹੀਂ ਚੜ੍ਹਦੇ। ਵਿਆਹ ਤੋਂ ਪਹਿਲਾਂ ਹੀ ਰਿਸ਼ਤੇ ਟੁੱਟ ਜਾਂਦੇ ਆ। ਮੈਂ ਸੋਚ ਲਿਆ ਸੀ ਕਿ ਮੈਂ ਉਹਨੂੰ ਸਾਫ਼ ਮਨ੍ਹਾ ਕਰ ਦੇਵਾਂਗੀ ਕਿ ਸਾਡੇ ਇੱਥੇ ਇਹ ਚੰਗਾ ਨਹੀਂ ਸਮਝਿਆ ਜਾਂਦਾ, ਪਰ ਉਹ ਮੇਰੀ ਕੋਈ ਗੱਲ ਨਹੀਂ ਸੀ ਸੁਣਦਾ। ਮੇਰੀ ਗੱਲ ਨੂੰ ਉਹਨੇ ਨਜ਼ਰ ਅੰਦਾਜ਼ ਕਰ ਦਿੱਤਾ, ਜਿੱਦਾਂ ਉਹ ਉਹ ਇਹਨਾਂ ਗੱਲਾਂ ਦੀ ਕੋਈ ਅਹਿਮੀਅਤ ਹੀ ਨਹੀਂ ਰੱਖਦਾ ਸੀ। ਉਹ ਤਾਂ ਆਪਣੀਆਂ ਬੇਚੈਨੀਆਂ ਦੱਸ ਰਿਹਾ ਸੀ। ਉਹਦੀਆਂ ਗੱਲਾਂ ਇੱਦਾਂ ਦੀਆਂ ਸੀ ਕਿ ਮੇਰੇ ਕੰਨਾਂ ਵਿੱਚੋਂ ਧੂੰਆਂ ਨਿਕਲਣ ਲੱਗ ਜਾਂਦਾ ਸੀ। ਇੱਕ ਵਾਰ ਅਮਨ ਨੂੰ ਮੈਂ ਕਹਿ ਦਿੱਤਾ ਕਿ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਨਾ ਕਰੋ, ਮੈਨੂੰ ਚੰਗਾ ਨਹੀਂ ਲੱਗਦਾ। ਉਹ ਕਹਿੰਦਾ, ਤੇਰਾ ਕੀ ਖਿਆਲ ਆ, ਮੰਗੇਤਰ ਆਪਸ ਵਿੱਚ ਕਿੱਦਾਂ ਦੀਆਂ ਗੱਲਾਂ ਕਰਦੇ ਹੋਣਗੇ? ਕੀ ਉਹ ਆਪਸ ਵਿੱਚ ਸਿਆਸਤ ਦੀਆਂ ਗੱਲਾਂ ਕਰਦੇ ਆ ਜਾਂ ਫਿਰ ਦੋ ਦਾ ਪਹਾੜਾ ਪੜ੍ਹਦੇ ਆ? ਜਾਨੇ ਮਨ ਫੋਨ ਤੇ ਮੰਗੇਤਰ ਹੀ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਆ, ਨੀਂਦ ਉਡਾ ਦੇਣ ਵਾਲੀਆਂ, ਚੈਨ ਚੁਰਾ ਲੈਣ ਵਾਲੀਆਂ। ਮੈਂ ਕਿਹਾ, ਅਮਨ, ਤੁਸੀਂ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਨਾ ਕਰੋ, ਮੈਨੂੰ ਚੰਗਾ ਨਹੀਂ ਲੱਗਦਾ। ਉਹ ਕਹਿਣ ਲੱਗਾ ਕਿ ਨਹੀਂ ਚੰਗਾ ਲੱਗਦਾ ਤਾਂ ਚੱਲ, ਜਾਨੇ ਮਨ ਨਹੀਂ ਕਰਦਾ ਤਾਂ ਸਵੀਟ ਹਾਰਟ ਕਹਿ ਦਿਆ ਕਰੂੰਗਾ। ਮੈਂ ਤਾਂ ਉਹਦੀਆਂ ਇਹੋ ਜਿਹੀਆਂ ਗੱਲਾਂ ਤੋਂ ਪਰੇਸ਼ਾਨ ਹੋਣ ਲੱਗ ਪਈ ਸੀ। ਮੈਂ ਤਾਂ ਅਮਨ ਨਾਲ ਗੱਲ ਨਾ ਕਰਨ ਦੇ ਬਹਾਨੇ ਲੱਭਦੀ ਰਹਿੰਦੀ ਸੀ। ਮੈਂ ਕਹਿ ਦਿੱਤਾ ਕਿ ਮੇਰੀ ਮਾਂ ਨੇ ਤੁਹਾਡੇ ਨਾਲ ਮੈਨੂੰ ਗੱਲ ਕਰਦੀ ਨੂੰ ਦੇਖ ਲਿਆ, ਇਸ ਲਈ ਮੈਨੂੰ ਝਿੜਕ ਰਹੀ ਸੀ ਕਿ ਮੈਂ ਤੁਹਾਡੇ ਨਾਲ ਗੱਲ ਨਾ ਕਰਾਂ।
ਕਿਉਂਕਿ ਇੱਥੇ ਚੰਗਾ ਨਹੀਂ ਸਮਝਿਆ ਜਾਂਦਾ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ ਕਿ ਮੈਂ ਕੁਝ ਨਹੀਂ ਜਾਣਦਾ, ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਤਾਂ ਮੈਂ ਤੇਰੀ ਮਾਂ ਨੂੰ ਸਾਫ਼ ਕਹਿ ਦੇਊਂਗਾ ਕਿ ਮੈਂ ਪ੍ਰੀਤ ਨਾਲ ਗੱਲ ਕਰਨੀ ਆ, ਨਹੀਂ ਤਾਂ ਮੈਂ ਉਹਨੂੰ ਮਿਲਣ ਲਈ ਘਰ ਆ ਜਾਊਂਗਾ। ਯਾਰ, ਤੂੰ ਨਹੀਂ ਜਾਣਦੀ ਮੈਂ ਕਿੱਦਾਂ ਇੱਕ ਇੱਕ ਦਿਨ ਗਿਣ ਗਿਣ ਕੇ ਗੁਜ਼ਾਰ ਰਿਹਾ, ਤੇ ਹੁਣ ਤੇਰੇ ਨਾਲ ਵੀ ਗੱਲ ਨਾ ਕਰਾਂ। ਇਹ ਜ਼ੁਲਮ ਤਾਂ ਨਾ ਕਰ ਮੇਰੇ ਮਾਸੂਮ ਤੇ। ਪੂਰੀ ਰਾਤ ਬੇਚੈਨੀ ਨਾਲ ਤੜਫਦੇ ਹੋਏ ਲੰਘ ਗਈ। ਸੁਪਨਿਆਂ ਵਿੱਚ ਹੀ ਤੈਨੂੰ ਬਾਹਾਂ ਪਾ ਬਾਹਾਂ ਪਾ ਕੇ ਲੈ ਕੇ ਚੁੰਮਦਾ ਰਿਹਾ। ਉਹਦੀਆਂ ਇੱਦਾਂ ਦੀਆਂ ਗੱਲਾਂ ਮੈਨੂੰ ਪਰੇਸ਼ਾਨ ਕਰਦੀਆਂ ਸੀ। ਪਰ ਜਿੱਦਾਂ ਜਿੱਦਾਂ ਸਮਾਂ ਲੰਘਦਾ ਗਿਆ, ਅਮਨ ਦੀ ਡਿਮਾਂਡ ਵੱਧਦੀ ਜਾਂਦੀ ਸੀ। ਕਦੀ ਕਦੀ ਕਹਿੰਦਾ ਵੀਡੀਓ ਕਾਲ ਕਰ ਤੇ ਕਦੀ ਕਹਿੰਦਾ ਘਰ ਕੋਈ ਬਹਾਨਾ ਲਾ ਕੇ ਮੈਨੂੰ ਬਾਹਰ ਰੈਸਟੋਰੈਂਟ ਵਿੱਚ ਮਿਲਣ ਆ ਜਾ। ਇੱਕ ਵਾਰ ਤਾਂ ਅਮਨ ਦੀ ਗੱਲ ਮੈਨੂੰ ਬਹੁਤ ਬੁਰੀ ਲੱਗੀ ਸੀ, ਜਿਹਨੇ ਮੈਨੂੰ ਹਿਲਾ ਕੇ ਰੱਖ ਦਿੱਤਾ ਤੇ ਕਹਿਣ ਲੱਗਾ, ਤੇਰੇ ਲਈ ਬਹੁਤ ਸੋਹਣੀ ਜਿਹੀ ਨਾਈਟੀ ਖਰੀਦੀ ਆ, ਵਿਆਹ ਦੀ ਪਹਿਲੀ ਰਾਤ ਤੂੰ ਉਹ ਪਾ ਕੇ ਬੜੀ ਆਫਤ ਲੱਗੂਗੀ। ਮੈਂ ਉਹਨੂੰ ਕਿਹਾ ਕਿ ਤੂੰ ਹਰ ਚੀਜ਼ ਦੀ ਕੋਈ ਹੱਦ ਹੁੰਦੀ ਆ, ਤੁਹਾਨੂੰ ਭੋਰਾ ਵੀ ਤਮੀਜ਼ ਕਿ ਆਪਣੀ ਮੰਗੇਤਰ ਦੇ ਨਾਲ ਕਿੱਦਾਂ ਦੀਆਂ ਗੱਲਾਂ ਕਰਦੀ ਆ, ਕਿਉਂਕਿ ਮੰਗੇਤਰ ਦਾ ਰਿਸ਼ਤਾ ਕੋਈ ਜ਼ਿਆਦਾ ਗੂੜ੍ਹਾ ਨਹੀਂ ਹੁੰਦਾ ਤੇ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਨੂੰ ਸੰਸਕਾਰ ਨਹੀਂ। ਇਹ ਕਹਿ ਕੇ ਮੈਂ ਥੋੜ੍ਹਾ ਗੁੱਸੇ ਜਿਹੇ ਨਾਲ ਬੋਲੀ। ਅਮਨ ਨੂੰ ਵੀ ਗੁੱਸਾ ਆ ਗਿਆ ਤੇ ਕਹਿਣ ਲੱਗਾ, ਇਹ ਕਿੱਦਾਂ ਦੀਆਂ ਗੱਲਾਂ ਕਰ ਰਹੀ ਆ ਤੂੰ ਮੇਰੇ ਨਾਲ? ਇਹ ਵੀ ਕੋਈ ਬੇਸ਼ਰਮੀ ਤੇ ਬਦਤਮੀਜ਼ੀ ਵਾਲੀ ਗੱਲ ਹੋਈ? ਤੂੰ ਮੇਰੀ ਪਰਵਰਿਸ਼ ਤੇ ਉਂਗਲੀ ਉਠਾ ਰਹੀ ਆ। ਮੈਂ ਗੁੱਸੇ ਨਾਲ ਫੋਨ ਬੰਦ ਕਰ ਦਿੱਤਾ। ਮੈਂ ਅਮਨ ਦਾ ਫੋਨ ਚੁੱਕਣਾ ਬੰਦ ਕਰ ਦਿੱਤਾ ਸੀ। ਪੰਦਰਾਂ ਦਿਨ ਹੋ ਗਏ ਮੈਂ ਅਮਨ ਦਾ ਫੋਨ ਨਹੀਂ ਚੁੱਕ ਰਹੀ ਸੀ। ਪੰਦਰਾਂ ਦਿਨਾਂ ਬਾਅਦ ਮੇਰੀ ਸੱਸ ਘਰ ਆ ਗਈ ਤੇ ਕਹਿਣ ਲੱਗੀ, ਸਾਨੂੰ ਵਿਆਹ ਜਲਦੀ ਚਾਹੀਦਾ। ਮੇਰੀ ਮਾਂ ਕਹਿਣ ਲੱਗੀ ਕਿ ਮੰਗਣੀ ਤੇ ਤਾਂ ਛੇ ਮਹੀਨਿਆਂ ਦੀ ਗੱਲ ਹੋਈ ਸੀ, ਹਜੇ ਤਾਂ ਅਸੀਂ ਕੋਈ ਤਿਆਰੀ ਵੀ ਨਹੀਂ ਕੀਤੀ। ਮੇਰੀ ਸੱਸ ਕਹਿਣ ਲੱਗੀ ਕਿ ਬਹੁਤ ਵੱਡੀ ਪ੍ਰੋਬਲਮ ਹੋ ਗਈ ਹੈ, ਸਾਨੂੰ ਵਿਆਹ ਇੱਕ ਮਹੀਨੇ ਦੇ ਅੰਦਰ ਹੀ ਚਾਹੀਦਾ। ਇਹ ਸੁਣ ਕੇ ਮੇਰੀ ਮਾਂ ਪਰੇਸ਼ਾਨ ਹੋ ਗਈ। ਪਾਪਾ ਕਹਿਣ ਲੱਗੇ ਕਿ ਆਖਰ ਐਡੀ ਵੀ ਕੀ ਪ੍ਰੋਬਲਮ ਆ ਗਈ, ਪਰ ਉਹ ਇਹ ਗੱਲ ਨਹੀਂ ਸੀ ਦੱਸਣਾ ਚਾਹੁੰਦੀ। ਪਰ ਮੈਂ ਸਮਝ ਗਈ ਸੀ ਕਿ ਇਹ ਸਭ ਕੁਝ ਅਮਨ ਨੇ ਹੀ ਕਿਹਾ, ਉਹ ਜਿੱਦ ਕਰਦਾ ਹੋਊਗਾ ਤੇ ਆਪਣੀ ਜਿੱਦ ਦੇ ਨਾਲ ਵਿਆਹ ਜਲਦੀ ਕਰਵਾਉਣਾ ਚਾਹੁੰਦਾ। ਮੇਰੀ ਸੱਸ ਕਹਿਣ ਲੱਗੀ, ਕੁਝ ਘਰੇਲੂ ਗੱਲਾਂ ਹੁੰਦੀਆਂ, ਬਸ ਤੁਸੀਂ ਸਾਨੂੰ ਵਿਆਹ ਜਲਦੀ ਦੇ ਦਿਓ। ਮੇਰੀ ਮਾਂ ਨੇ ਚਾਚੇ ਤਾਇਆਂ ਨਾਲ ਸਲਾਹ ਕੀਤੀ ਤੇ ਉਹਨਾਂ ਨੇ ਕਿਹਾ ਕਿ ਵਿਆਹ ਤਾਂ ਕਰਨਾ ਹੀ ਆ, ਜੇ ਉਹ ਜਲਦੀ ਵਿਆਹ ਚਾਹੁੰਦੇ ਆ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਹੋਊਗੀ ਤਾਂ ਵਿਆਹ ਜਲਦੀ ਕਰ ਦਿੰਨੇ ਆ। ਮੇਰੇ ਪਾਪਾ ਵੀ ਮੰਨ ਗਏ। ਉਸ ਤੋਂ ਬਾਅਦ ਅਮਨ ਦੀ ਮੈਨੂੰ ਕੋਈ ਫੋਨ ਨਾ ਆਇਆ। ਇੱਕ ਮਹੀਨੇ ਦਾ ਸਮਾਂ ਬੜੀ ਜਲਦੀ ਲੰਘ ਗਿਆ ਤੇ ਮੇਰੇ ਵਿਆਹ ਦਾ ਦਿਨ ਵੀ ਆ ਗਿਆ। ਪਰ ਜਦੋਂ ਮੈਂ ਵਿਆਹ ਵਾਲੇ ਦਿਨ ਦੇਖਿਆ ਕਿ ਅਮਨ ਦਾ ਮੂਡ ਬਹੁਤ ਖਰਾਬ ਸੀ, ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਆਖਰ ਕੀ ਹੋਇਆ। ਜਦੋਂ ਮੈਂ ਆਪਣੇ ਸਹੁਰੇ ਘਰ ਪਹੁੰਚੀ ਤਾਂ ਮੈਨੂੰ ਅਮਨ ਦੇ ਕਮਰੇ ਵਿੱਚ ਬਿਠਾ ਦਿੱਤਾ ਗਿਆ। ਮੇਰੇ ਦਿਲ ਦੀਆਂ ਧੜਕਣਾਂ ਬਹੁਤ ਤੇਜ਼ ਸੀ। ਪਹਿਲਾਂ ਅਮਨ ਜਿੱਦਾਂ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ, ਅੱਜ ਵੀ ਉੱਦਾਂ ਹੀ ਗੱਲ ਕਰੂਗਾ। ਉਹ ਕਮਰੇ ਵਿੱਚ ਆਇਆ ਤੇ ਉਹਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਤੇ ਉਹ ਮੇਰੇ ਕੋਲ ਨਹੀਂ ਆਇਆ। ਉਹਨੇ ਮੇਰੇ ਵੱਲ ਇੱਕ ਵਾਰ ਵੀ ਨਹੀਂ ਦੇਖਿਆ।
ਅੱਜ ਮੇਰੀ ਸਾਰੀ ਤਿਆਰੀ ਉਹਦੇ ਲਈ ਸੀ। ਉਹ ਸਿੱਧਾ ਅਲਮਾਰੀ ਦੇ ਕੋਲ ਗਿਆ ਤਾਂ ਆਪਣੇ ਕੱਪੜੇ ਕੱਢ ਕੇ ਬਾਥਰੂਮ ਵਿੱਚ ਚਲਾ ਗਿਆ। ਜਦੋਂ ਵਾਪਸ ਆਇਆ ਤਾਂ ਸਿੰਪਲ ਜਿਹੇ ਕੱਪੜੇ ਪਾ ਕੇ ਉਹ ਸਿੱਧਾ ਬਾਲਕੋਨੀ ਵੱਲ ਚਲਾ ਗਿਆ। ਉਹਨੇ ਮੇਰੇ ਵੱਲ ਦੇਖਿਆ ਵੀ ਨਹੀਂ ਸੀ। ਉਹ ਕਮਰੇ ਵਿੱਚ ਨਹੀਂ ਆਇਆ। ਮੈਂ ਪੂਰੇ ਦੋ ਘੰਟੇ ਉਹਦਾ ਇੰਤਜ਼ਾਰ ਕਰਦੀ ਰਹੀ, ਪਰ ਮੈਂ ਥੱਕ ਚੁੱਕੀ ਸੀ, ਇਸ ਲਈ ਆਪ ਹੀ ਉੱਠ ਕੇ ਬਾਲਕੋਨੀ ਵਿੱਚ ਚਲੀ ਗਈ। ਉਹ ਉੱਥੇ ਸਿਗਰਟ ਪੀ ਰਿਹਾ ਸੀ। ਉਹਦੇ ਚਿਹਰੇ ਤੇ ਬਹੁਤ ਗੁੱਸਾ ਸੀ। ਮੈਂ ਕਿਹਾ ਕਿ ਅਮਨ, ਤੁਸੀਂ ਇੱਥੇ ਕੀ ਕਰ ਰਹੇ ਹੋ? ਉਹਨੇ ਮੇਰੇ ਵੱਲ ਮੁੜ ਕੇ ਨਹੀਂ ਦੇਖਿਆ ਤੇ ਕਹਿਣ ਲੱਗਾ, ਤੈਨੂੰ ਇਸ ਗੱਲ ਨਾਲ ਕੀ ਮਤਲਬ? ਉਹਦਾ ਅੰਦਾਜ਼ ਬਹੁਤ ਰੁੱਖਾ ਸੀ। ਮੈਂ ਕਿਹਾ ਕਿ ਮੈਂ ਉੱਥੇ ਬੈਠੀ ਥੱਕ ਗਈ ਹਾਂ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ, ਮੈਂ ਤੈਨੂੰ ਕਦੋਂ ਕਿਹਾ ਕਿ ਤੂੰ ਬੈਠੀ ਰਹਿ, ਜਾ ਕੇ ਆਪਣੇ ਕੱਪੜੇ ਬਦਲ ਲੈ। ਮੈਨੂੰ ਗੁੱਸਾ ਆਉਣ ਲੱਗ ਪਿਆ ਕਿ ਮੈਂ ਇੰਨੀ ਵੀ ਬੇਸ਼ਰਮ ਨਹੀਂ ਸੀ ਕਿ ਮੈਂ ਇਹ ਕਹਿੰਦੀ ਕਿ ਮੈਂ ਤੇਰੇ ਲਈ ਹੀ ਤਿਆਰ ਹੋ ਕੇ ਬੈਠੀ ਹਾਂ ਤੇ ਇਸ ਵਕਤ ਮੈਂ ਤੇਰੀ ਘਰ ਵਾਲੀ ਹਾਂ ਤੇ ਅੱਜ ਆਪਣੀ ਸੁਹਾਗ ਰਾਤ ਆ। ਵਿਆਹ ਤੋਂ ਪਹਿਲਾਂ ਹੀ ਉਹ ਮੈਨੂੰ ਬਹੁਤ ਪਿਆਰ ਦਿਖਾਉਂਦਾ ਸੀ, ਪਰ ਹੁਣ ਮੈਂ ਉਹਨੂੰ ਕੁਝ ਵੀ ਕਹਿ ਨਹੀਂ ਸਕਦੀ ਸੀ। ਪਰ ਇਹ ਜ਼ਰੂਰੀ ਸੀ ਕਿ ਅੱਜ ਮੇਰੀ ਖੁਆਇਸ਼ ਸੀ ਕਿ ਉਹ ਮੇਰੀ ਉਹ ਤਾਰੀਫ ਕਰਦਾ, ਮੈਨੂੰ ਪਿਆਰ ਕਰਦਾ। ਮੈਂ ਵਾਪਸ ਕਮਰੇ ਵਿੱਚ ਆ ਕੇ ਅਲਮਾਰੀ ਵਿੱਚੋਂ ਸਿੰਪਲ ਜਿਹੇ ਕੱਪੜੇ ਕੱਢ ਕੇ ਬਦਲ ਕੇ ਲੰਮੇ ਪੈ ਗਈ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਇੱਕ ਘੰਟੇ ਬਾਅਦ ਅਮਨ ਕਮਰੇ ਵਿੱਚ ਆਇਆ ਤੇ ਮੇਰੇ ਬਰਾਬਰ ਹੀ ਆ ਕੇ ਲੰਮੇ ਪੈ ਗਿਆ। ਉਹਨੇ ਮੈਨੂੰ ਖਿੱਚ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਕੁਝ ਵੀ ਨਾ ਬੋਲਿਆ। ਉਹਨੇ ਆਪਣਾ ਹੱਕ ਲੈ ਲਿਆ, ਪਰ ਮੈਨੂੰ ਕੁਝ ਬਿਨਾਂ ਬੋਲੇ ਬਿਨਾਂ ਹੀ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਹ ਕਿੱਦਾਂ ਕਿਉਂ ਕਰ ਰਿਹਾ ਵਾ। ਸਵੇਰ ਨੂੰ ਜਲਦੀ ਉੱਠ ਗਈ, ਤਿਆਰ ਹੋ ਕੇ ਮੈਂ ਬੜਾ ਸੋਹਣਾ ਸੂਟ ਪਾਇਆ ਤੇ ਮੇਕਅਪ ਕਰਕੇ ਤਿਆਰ ਹੋ ਗਈ। ਮੈਨੂੰ ਲੱਗਿਆ ਕਿ ਹੁਣ ਤਾਂ ਮੇਰੀ ਤਾਰੀਫ ਜ਼ਰੂਰ ਕਰੂਗਾ, ਪਰ ਅਮਨ ਉੱਠਦਾ ਹੀ ਨਹਾਉਣ ਚਲਾ ਗਿਆ। ਤਿਆਰ ਹੋ ਕੇ ਸਿੱਧਾ ਕਮਰੇ ਤੋਂ ਬਾਹਰ ਚਲਾ ਗਿਆ। ਹਜੇ ਤੱਕ ਵੀ ਉਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਸੀ। ਗੱਲ ਕਰਨਾ ਤਾਂ ਦੂਰ, ਉਹਨੇ ਮੇਰੇ ਵੱਲ ਦੇਖਿਆ ਤੱਕ ਨਹੀਂ ਸੀ। ਮੈਂ ਕਮਰੇ ਤੋਂ ਬਾਹਰ ਆਈ ਤਾਂ ਮੇਰੀ ਸੱਸ ਤੇ ਨਨਾਣ ਮੇਰੇ ਕੋਲ ਆ ਗਈਆਂ ਤੇ ਮੈਨੂੰ ਪਿਆਰ ਤੇ ਆਸ਼ੀਰਵਾਦ ਦੇਣ ਲੱਗ ਪਈਆਂ। ਮੇਰੀ ਨਨਾਣ ਮੇਰੇ ਕੰਨ ਵਿੱਚ ਕਹਿਣ ਲੱਗੀ ਕਿ ਬਹੁਤ ਸੋਹਣੀ ਲੱਗ ਰਹੀ ਹੈ। ਮੈਂ ਮੁਸਕਰਾ ਕੇ ਉਹਨੂੰ thanks ਕਹਿ ਦਿੱਤਾ। ਮੈਂ ਜਿਹਦੇ ਮੂੰਹੋਂ ਤਾਰੀਫ ਸੁਣਨੀ ਸੀ, ਉਹਨੇ ਤਾਂ ਇੱਕ ਸ਼ਬਦ ਵੀ ਨਹੀਂ ਸੀ ਕਿਹਾ। ਸਾਰਿਆਂ ਦੇ ਨਾਲ ਹੱਸ ਹੱਸ ਗੱਲਾਂ ਕਰ ਰਿਹਾ ਸੀ। ਮੈਂ ਬਿਲਕੁਲ ਉਹਦੇ ਬਰਾਬਰ ਬੈਠੀ ਸੀ, ਪਰ ਉਹ ਮੇਰੀ ਬਿਨਾਂ ਪਰਵਾਹ ਕੀਤੇ ਹੀ ਆਪਣੇ ਕੰਮ ਵੱਲ ਧਿਆਨ ਦੇ ਰਿਹਾ ਸੀ। ਅਮਨ ਦੀ ਭਾਬੀ ਵੀ ਰੋਟੀ ਖਾਂਦੀ ਵੇਲੇ ਹਾਸਾ ਮਜ਼ਾਕ ਕਰ ਰਹੀ ਸੀ। ਮੈਨੂੰ ਲੱਗਦਾ ਸੀ ਕਿ ਉਹ ਚੰਗੀ ਆਦਤ ਵਾਲੀ ਆ। ਅਮਨ ਦਾ ਵਿਵਹਾਰ ਸਾਰਿਆਂ ਨਾਲ ਚੰਗਾ ਸੀ, ਬਸ ਮੇਰੇ ਤੋਂ ਇਲਾਵਾ। ਸਾਡੇ ਵਿਆਹ ਨੂੰ ਅੱਠ ਕੁ ਦਿਨ ਹੋ ਗਏ ਸੀ। ਉਹਨੇ ਮੇਰੇ ਨਾਲ ਕੋਈ ਗੱਲ ਨਾ ਕੀਤੀ, ਤਾਰੀਫ ਤਾਂ ਬਹੁਤ ਦੂਰ ਦੀ ਗੱਲ ਸੀ। ਜਦੋਂ ਕਮਰੇ ਵਿੱਚ ਆਉਂਦਾ, ਬਿਨਾਂ ਦੇਖੇ ਬਾਲਕੋਨੀ ਵਿੱਚ ਚਲਾ ਜਾਂਦਾ। ਰਾਤ ਦੇਰ ਤੱਕ ਸਿਗਰਟ ਪੀ ਪੀਂਦਾ ਰਹਿੰਦਾ। ਜਦੋਂ ਅੱਧੀ ਕੁ ਰਾਤ ਹੋ ਜਾਂਦੀ ਤੇ ਅਕਸਰ ਹੀ ਆ ਕੇ ਸੌਂ ਜਾਂਦਾ। ਉਹ ਮੇਰੇ ਕੋਲ ਬਸ ਇੱਕ ਦੋ ਵਾਰ ਹੀ ਆਇਆ ਸੀ ਵਿਆਹ ਦੀ ਪਹਿਲੀ ਰਾਤ, ਤੇ ਉਸ ਤੋਂ ਬਾਅਦ ਉਹਦੇ ਲਈ ਤਾਂ ਜਿੱਦਾਂ ਮੈਂ ਹੀ ਨਹੀਂ। ਇੱਕ ਰਾਤ ਉਹ ਕਮਰੇ ਵਿੱਚ ਆਇਆ।
ਮੈਂ ਉਹਦੇ ਸਾਹਮਣੇ ਖੜ੍ਹੀ ਹੋ ਗਈ। ਮੈਂ ਕਿਹਾ ਕਿ ਅਮਨ, ਤੁਹਾਨੂੰ ਕੀ ਹੋ ਗਿਆ, ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ? ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਤਾਂ ਕਹਿਣ ਲੱਗਾ ਕਿ ਹਜੇ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਤਮੀਜ਼ ਨਾਲ ਗੱਲ ਕਿੱਦਾਂ ਕੀਤੀ ਜਾਂਦੀ ਹੈ, ਆਪਣੀ ਹੱਦਾਂ ਵਿੱਚ ਕਿੱਦਾਂ ਰਿਹਾ ਜਾਂਦਾ। ਤੈਨੂੰ ਤਾਂ ਇਹੋ ਜਿਹੇ ਬੰਦੇ ਚੰਗੇ ਲੱਗਦੇ ਆ ਜੋ ਆਪਣੀ ਲਿਮਟ ਵਿੱਚ ਰਹਿ ਕੇ ਹੀ ਗੱਲਾਂ ਕਰਨ। ਉਹ ਤਮੀਜ਼ ਤੇ ਲਿਮਟ ਸਿੱਖ ਰਿਹਾ। ਇਹ ਕਹਿ ਕੇ ਉਹਨੇ ਬੇਦਰਦੀ ਨਾਲ ਮੈਨੂੰ ਆਪਣੇ ਆਪ ਤੋਂ ਪਿੱਛੇ ਕੀਤਾ ਤੇ ਬਾਲਕੋਨੀ ਵਿੱਚ ਚਲਾ ਗਿਆ। ਮੈਂ ਤਾਂ ਉਹਨੂੰ ਦੇਖ ਕੇ ਹੱਕੀ ਬੱਕੀ ਰਹਿ ਗਈ। ਫੋਨ ਤੇ ਮੇਰੀ ਜਾਨ ਕਹਿ ਕੇ ਗੱਲ ਕਰਦਾ ਸੀ। ਮੈਂ ਆਪਣੇ ਹੰਝੂ ਸਾਫ਼ ਕੀਤੇ ਤੇ ਬਾਲਕੋਨੀ ਵਿੱਚ ਚਲੀ ਗਈ। ਮੈਂ ਵੀ ਲਾਗੇ ਸੋਫੇ ਤੇ ਬੈਠ ਗਈ ਤੇ ਉਹ ਸਿਗਰਟ ਪੀਂਦਾ ਰਿਹਾ। ਮੈਂ ਉਹਦੇ ਕੋਲ ਜਾ ਕੇ ਬੈਠੀ, ਪਰ ਉਹਨੇ ਆਪਣੇ ਮੱਥੇ ਤੇ ਵਾਲ ਹਜੇ ਤੱਕ ਸਿੱਧੇ ਨਹੀਂ ਕੀਤੇ ਸੀ। ਮੈਨੂੰ ਨਹੀਂ ਪਤਾ ਸੀ ਕਿ ਮੇਰੀ ਗੱਲ ਦਾ ਉਹਨੂੰ ਇੰਨਾ ਗੁੱਸਾ ਲੱਗੂਗਾ। ਹਾਲਾਂਕਿ ਮੈਂ ਗਲਤ ਨਹੀਂ ਸੀ, ਪਰ ਫਿਰ ਵੀ ਮੈਂ ਮਾਫ਼ੀ ਮੰਗ ਲਈ। ਮੈਂ ਕਿਹਾ ਕਿ ਅਮਨ, ਮੈਨੂੰ ਮਾਫ਼ ਕਰ ਦਿਓ, ਮੈਨੂੰ ਤੁਹਾਡੇ ਨਾਲ ਇੱਦਾਂ ਗੱਲ ਨਹੀਂ ਕਰਨੀ ਚਾਹੀਦੀ ਸੀ। ਮੈਂ ਇਸ ਗੱਲ ਨੂੰ ਲੈ ਕੇ ਆਪਣੀ ਵਿਆਹੀ ਹੋਈ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਪਰ ਅਮਨ ਨੇ ਤਾਂ ਮੇਰੇ ਹੰਝੂ ਦੇਖੇ ਹੀ ਨਹੀਂ ਤੇ ਨਾ ਹੀ ਮੇਰੀ ਕੋਈ ਮਾਫ਼ੀ ਸਵੀਕਾਰ ਕੀਤੀ। ਜਦੋਂ ਉਹਨੇ ਮੈਨੂੰ ਕੋਈ ਜਵਾਬ ਨਾ ਦਿੱਤਾ ਤਾਂ ਮੈਂ ਉਹਦੇ ਮੋਢੇ ਤੇ ਸਿਰ ਰੱਖ ਦਿੱਤਾ ਤੇ ਉਹਦੇ ਕੋਲ ਹੋ ਗਈ। ਪਰ ਮੈਂ ਨਹੀਂ ਜਾਣਦੀ ਸੀ ਕਿ ਜੇ ਬੰਦਾ ਆਪਣੀ ਆਈ ਤੇ ਆ ਜਾਵੇ ਤਾਂ ਔਰਤ ਨੂੰ ਇੰਨੀ ਸਖਤ ਸਜ਼ਾ ਮਿਲਦੀ ਆ। ਮੈਂ ਆਪਣੀ ਜਗ੍ਹਾ ਸਹੀ ਸੀ, ਪਰ ਫਿਰ ਵੀ ਮਾਫ਼ੀ ਮੰਗ ਚੁੱਕੀ ਸੀ। ਮੈਂ ਉਹਦੇ ਮੋਢੇ ਤੇ ਸਿਰ ਰੱਖਿਆ ਤਾਂ ਅਮਨ ਨੇ ਇੱਕ ਝਟਕੇ ਜਿਹੇ ਨਾਲ ਮੇਰਾ ਮੈਨੂੰ ਪਰੇ ਕਰ ਦਿੱਤਾ ਤੇ ਕਹਿਣ ਲੱਗਾ ਕਿ ਤੈਨੂੰ ਵੀ ਤਮੀਜ਼ ਨਹੀਂ ਆ, ਅਸੀਂ ਬਾਹਰ ਬਾਲਕੋਨੀ ਵਿੱਚ ਬੈਠੇ ਆ, ਸਾਡੇ ਸਾਹਮਣੇ ਸਭ ਕੁਝ ਸਾਫ਼ ਦਿਖਾਈ ਦੇ ਰਿਹਾ ਵਾ ਤੇ ਤੂੰ ਬੇਸ਼ਰਮਾਂ ਵਾਂਗੂ ਮੇਰੇ ਕੋਲ ਹੋ ਰਹੀ ਆ। ਵੈਸੇ ਵੀ ਤਾਂ ਤੈਨੂੰ ਬਹੁਤ ਸ਼ਰਮ ਆਉਂਦੀ ਆ ਗੱਲਾਂ ਕਰਦੀ ਨੂੰ, ਤਾਂ ਤੈਨੂੰ ਇਸ ਤਰ੍ਹਾਂ ਦੀ ਸ਼ੋਭਾ ਨਹੀਂ ਦਿੰਦੀ। ਮੈਂ ਇੱਦਾਂ ਦੀਆਂ ਗੱਲਾਂ ਕਰਦਾ ਸੀ ਤਾਂ ਤੈਨੂੰ ਤੂੰ ਮੈਨੂੰ ਸਮਝਾਉਂਦੀ ਸੀ, ਕਿਉਂਕਿ ਮੈਂ ਬੇਸ਼ਰਮ ਤੇ ਸੰਸਕਾਰੀ ਜੋ ਸੀ। ਮੈਂ ਰੋਣ ਲੱਗ ਪਈ ਤੇ ਮੈਂ ਕਿਹਾ ਕਿ ਬੱਸ ਵੀ ਕਰੋ ਅਮਨ, ਗੱਲ ਨੂੰ ਖਤਮ ਕਰ ਦਿਓ। ਉਹ ਕਹਿਣ ਲੱਗਿਆ ਕਿ ਖਤਮ ਹੀ ਤਾਂ ਕਰ ਰਿਹਾ ਪ੍ਰੀਤ, ਜਾ ਜਾ ਕੇ ਆਰਾਮ ਕਰ। ਮੈਂ ਕਿਹਾ ਮੈਨੂੰ ਮੂੰਹ ਦਿਖਾਈ ਦਾ ਵੀ ਤੁਸੀਂ ਕੁਝ ਨਹੀਂ ਦਿੱਤਾ। ਮੈਂ ਕਿੱਦਾਂ ਦੀ ਲੱਗ ਰਹੀ ਹਾਂ, ਤੁਸੀਂ ਮੈਨੂੰ ਕੁਝ ਵੀ ਨਹੀਂ ਦੱਸਿਆ। ਮੈਂ ਤੁਹਾਡੇ ਲਈ ਸਜਦੀ ਰਹੀ, ਤੁਸੀਂ ਮੈਨੂੰ ਇੱਕ ਨਜ਼ਰ ਨਾਲ ਵੀ ਨਹੀਂ ਦੇਖਦੇ। ਉਹ ਕਹਿਣ ਲੱਗਾ ਕਿ ਮੇਰੀ ਤਾਰੀਫ ਹੀ ਕੁਝ ਇੱਦਾਂ ਦੀ ਹੁੰਦੀ ਆ, ਇਸ ਲਈ ਤੂੰ ਰਹਿਣ ਹੀ ਤੂੰ ਰਹਿਣ ਹੀ ਦੇ, ਇਹੀ ਚੰਗਾ। ਮੰਗਣੀ ਦਾ ਜੋ ਟਾਈਮ ਹੁੰਦਾ, ਇਸ ਤੋਂ ਬਾਅਦ ਇੱਕ ਆਪਣਾ ਹੀ ਮਜ਼ਾ ਹੁੰਦਾ ਜੋ ਮੈਂ ਦਿਲ ਤੋਂ ਇੰਜੋਏ ਕਰਨਾ ਚਾਹੁੰਦਾ ਸੀ, ਪਰ ਤੂੰ ਮੈਨੂੰ ਨਹੀਂ ਪਤਾ ਸੀ ਕਿ ਮੈਂ ਇੱਕ ਬੇਗੈਰਤ ਤੇ ਘਟੀਆ ਟਾਈਪ ਦਾ ਇਨਸਾਨ ਆ। ਇਹ ਸੁਣ ਕੇ ਤਾਂ ਮੈਨੂੰ ਅਹਿਸਾਸ ਹੋਇਆ ਸੀ ਕਿ ਇੱਦਾਂ ਦੀਆਂ ਗੱਲਾਂ ਘਟੀਆ ਲੋਕ ਹੀ ਕਰਦੇ ਆ, ਇਸ ਲਈ ਤੇਰੇ ਕੋਲ ਟਿਊਸ਼ਨ ਲੈਣੀ ਪਈ ਲੈਣੀ ਪਊਗੀ ਕਿ ਸੰਸਕਾਰੀ ਲੋਕ ਕਿੱਦਾਂ ਦੇ ਹੁੰਦੇ ਆ। ਇਹ ਕਹਿ ਕੇ ਉਹ ਉੱਠ ਕੇ ਕਮਰੇ ਵਿੱਚ ਚਲਾ ਗਿਆ। ਮੈਂ ਉਹਨੂੰ ਹੈਰਾਨੀ ਨਾਲ ਦੇਖਦੀ ਰਹੀ, ਇਹੀ ਸੋਚਦੀ ਰਹੀ ਕਿ ਮੇਰਾ ਕੀ ਕਸੂਰ ਆ, ਮੈਂ ਗਲਤ ਆ ਜਾਂ ਫਿਰ ਅਮਨ ਗਲਤ ਸੀ। ਪਰ ਜੋ ਕੁਝ ਵੀ ਸੀ, ਮੇਰੇ ਕੋਲੋਂ ਅਮਨ ਦੀ ਬੇਰੁਖੀ ਬਰਦਾਸ਼ਤ ਨਹੀਂ ਹੋ ਰਹੀ ਸੀ। ਗੱਲਾਂ ਗੱਲਾਂ ਵਿੱਚ ਹੀ ਮੈਨੂੰ ਇਹ ਮਹਿਸੂਸ ਹੋਇਆ ਕਿ ਮੇਰੀ ਜਠਾਣੀ ਵਿਆਹ ਤੋਂ ਪਹਿਲਾਂ ਮੇਰੇ ਜੇਠ ਨਾਲ ਗੱਲ ਕਰਦੀ ਸੀ। ਦੋਨੋਂ ਹੀ ਕਈ ਵਾਰ ਰੈਸਟੋਰੈਂਟ ਵਿੱਚ ਇਕੱਠੇ ਮਿਲ ਚੁੱਕੇ ਸੀ, ਮੁਲਾਕਾਤ ਵੀ ਹੁੰਦੀ ਸੀ।
ਅਕਸਰ ਹੀ ਮੇਰਾ ਜੇਠ ਜਠਾਣੀ ਇਹਨਾਂ ਗੱਲਾਂ ਨੂੰ ਯਾਦ ਕਰਕੇ ਇੱਕ ਦੂਜੇ ਨੂੰ ਤਾਅਨੇ ਵੀ ਦੇ ਦਿੰਦੇ ਸੀ। ਮੇਰੀ ਜਠਾਣੀ ਕਹਿੰਦੀ ਸੀ ਕਿ ਪਹਿਲਾਂ ਤਾਂ ਬਹੁਤ ਕਹਿੰਦੇ ਕਿ ਵਿਆਹ ਤੋਂ ਬਾਅਦ ਇੱਥੇ ਲੈ ਕੇ ਜਾਊਂਗਾ, ਉੱਥੇ ਲੈ ਕੇ ਜਾਊਂਗਾ, ਪਰ ਹੁਣ ਤੈਨੂੰ ਮੇਰੀ ਕੋਈ ਪਰਵਾਹ ਨਹੀਂ। ਮੇਰੀ ਜਠਾਣੀ ਕਹਿੰਦੀ ਕਿ ਮੇਰੀ ਤਾਂ ਕਿਸਮਤ ਹੀ ਫੁੱਟ ਗਈ, ਮੈਂ ਤੇਰੇ ਨਾਲ ਵਿਆਹ ਕਰਵਾ ਲਿਆ। ਮੰਗਣੀ ਤੋਂ ਪਹਿਲਾਂ ਤਾਂ ਤੂੰ ਮੈਨੂੰ ਬਹੁਤ ਸੁਪਨੇ ਦਿਖਾਏ ਸੀ, ਕਿੱਦਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਸੀ, ਹੁਣ ਮੈਂ ਤੈਨੂੰ ਚੰਗੀ ਨਹੀਂ ਲੱਗਦੀ। ਤੇ ਮੇਰਾ ਜੇਠ ਕਹਿੰਦਾ ਕਿ ਤੂੰ ਜੋ ਵੀ ਪਹਿਲਾਂ ਦੇ ਵਾਂਗੂ ਨਹੀਂ ਰਹੀ, ਵੈਸੇ ਵੀ ਮੰਗਣੀ ਦਾ ਨਵਾਂ ਨਵਾਂ ਖੁਮਾਰ ਹੁੰਦਾ, ਇਸ ਲਈ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਦਾ ਸੀ। ਮੈਂ ਸਮਝ ਗਈ ਕਿ ਅਮਨ ਦੇ ਭਰਾ ਨੇ ਵੀ ਭਾਬੀ ਨਾਲ ਇਹੀ ਗੱਲਾਂ ਕਰਕੇ ਕਾਫੀ ਇੰਪ੍ਰੈਸ ਕੀਤਾ ਸੀ, ਇਸ ਲਈ ਉਹ ਮੇਰੇ ਵੀ ਇੱਦਾਂ ਦੀਆਂ ਮੇਰੇ ਨਾਲ ਵੀ ਇੱਦਾਂ ਦੀਆਂ ਗੱਲਾਂ ਕਰਨਾ ਚਾਹੁੰਦਾ ਸੀ, ਜੋ ਮੇਰੇ ਲਈ ਠੀਕ ਨਹੀਂ ਸੀ। ਪਰ ਹੁਣ ਵਿਆਹ ਤੋਂ ਬਾਅਦ ਉਹਨੂੰ ਮੇਰੀ ਬਹੁਤ ਅਹਿਮੀਅਤ ਸੀ। ਹਰ ਔਰਤ ਦਾ ਹੱਕ ਹੁੰਦਾ ਕਿ ਆਪਣੇ ਘਰ ਵਾਲੇ ਦੇ ਮੂੰਹੋਂ ਤਾਰੀਫ ਸੁਣੇ ਤੇ ਪਿਆਰ ਦੀਆਂ ਗੱਲਾਂ ਕਰੇ, ਪਰ ਅਮਨ ਤਾਂ ਮੈਨੂੰ ਪਤਾ ਨਹੀਂ ਕਿਸ ਗੱਲ ਦੀ ਸਜ਼ਾ ਦੇ ਰਿਹਾ ਸੀ, ਜੋ ਮੈਨੂੰ ਪਤਾ ਵੀ ਨਹੀਂ ਸੀ। ਮੈਂ ਆਪਣੀ ਜਗ੍ਹਾ ਸਹੀ ਸੀ, ਪਰ ਇੱਕ ਵਾਰ ਮੈਂ ਆਪਣੀ ਜਠਾਣੀ ਨਾਲ ਬਾਜ਼ਾਰ ਲੈ ਕੇ ਗਈ। ਮੈਂ ਮਾਲ 'ਚੋਂ ਸ਼ਾਪਿੰਗ ਕਰ ਰਹੀ ਸੀ। ਮੇਰੀ ਜਦੋਂ ਨਜ਼ਰ ਅਮਨ ਤੇ ਪਈ ਤਾਂ ਉਹ ਕਿਸੇ ਕੁੜੀ ਨਾਲ ਹੱਸ ਕੇ ਗੱਲਾਂ ਕਰ ਰਿਹਾ ਸੀ। ਉਹ ਕਾਫੀ ਮਾਡਰਨ ਕੁੜੀ ਸੀ। ਅਮਨ ਦੇ ਹੱਥ ਨਾਲ ਹੱਥ ਮਿਲਾ ਕੇ ਇੱਦਾਂ ਹੱਸ ਰਹੀ ਸੀ ਕਿ ਜਿੱਦਾਂ ਦੋਵੇਂ ਆਪਸ ਵਿੱਚ ਬਹੁਤ ਪੱਕੇ ਫਰੈਂਡ ਹੋਣ। ਜਦੋਂ ਮੈਂ ਉਹਨਾਂ ਨੂੰ ਦੇਖਿਆ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੇਰੀ ਜਠਾਣੀ ਵੀ ਦੇਖ ਕੇ ਕਹਿਣ ਲੱਗੀ ਕਿ ਇਹ ਤਾਂ ਹੋਣਾ ਹੀ ਸੀ। ਮੈਂ ਆਪਣੀ ਜਠਾਣੀ ਨੂੰ ਹੈਰਾਨੀ ਨਾਲ ਦੇਖਿਆ। ਮੈਂ ਕਿਹਾ ਕਿ ਮਤਲਬ ਦੀਦੀ ਤੁਹਾਡਾ? ਉਹ ਕਹਿਣ ਲੱਗੀ ਕਿ ਦੇਖ, ਮੰਗਣੀ ਤੋਂ ਬਾਅਦ ਅਮਨ ਨੂੰ ਤੂੰ ਬਿਲਕੁਲ ਵੀ ਕੁਝ ਸਮਝਿਆ ਨਹੀਂ। ਉਹ ਤੇਰੇ ਨਾਲ ਫੋਨ ਤੇ ਗੱਲਾਂ ਕਰਨਾ ਚਾਹੁੰਦਾ ਸੀ, ਤੈਨੂੰ ਮਿਲਣਾ ਚਾਹੁੰਦਾ ਸੀ, ਤੇਰੇ ਨਾਲ ਵਕਤ ਗੁਜ਼ਾਰਨਾ ਚਾਹੁੰਦਾ ਸੀ, ਪਰ ਤੂੰ ਉਹਨੂੰ ਬੇਇੱਜ਼ਤ ਕਰਕੇ ਰੱਖ ਦਿੱਤਾ। ਦੇਖ, ਤੇਰਾ ਘਰ ਵਾਲਾ ਹੋਣ ਦੇ ਬਾਅਦ ਮਰਦ ਦੀ ਦਿਲਚਸਪੀ ਔਰਤ ਤੋਂ ਬਿਲਕੁਲ ਹਟ ਜਾਂਦੀ ਆ। ਮੰਗਣੀ ਤੋਂ ਬਾਅਦ ਜੋ ਮਜ਼ਾ ਹੁੰਦਾ, ਅਕਸਰ ਹੀ ਕੁੜੀ ਆਪਣੇ ਮੰਗੇਤਰ ਦੇ ਨਾਲ ਇੰਜੋਏ ਨਾ ਕਰੇ ਤਾਂ ਉਹ ਦੂਜੀਆਂ ਕੁੜੀਆਂ ਵਿੱਚ ਦਿਲਚਸਪੀ ਰੱਖਣ ਲੱਗ ਜਾਂਦੇ ਆ। ਹੁਣ ਤੂੰ ਅਮਨ ਨੂੰ ਹੀ ਦੇਖ ਲੈ, ਮੰਗਣੀ ਤੇ ਤੇਰੇ ਤੇ ਮਰਦਾ ਸੀ, ਪਰ ਹੁਣ ਤੂੰ ਉਹਨੂੰ ਬੇਇੱਜ਼ਤ ਕਰਕੇ ਰੱਖ ਦਿੱਤਾ ਤੇ ਇਹੀ ਅੰਜਾਮ ਹੋ ਰਿਹਾ ਕਿ ਉਹ ਤੇਰੇ ਵੱਲ ਉਹਦਾ ਆਉਣ ਨੂੰ ਦਿਲ ਨਹੀਂ ਕਰਦਾ। ਮੈਂ ਆਪਣੀ ਜਠਾਣੀ ਦੀਆਂ ਗੱਲਾਂ ਸੁਣ ਕੇ ਪਰੇਸ਼ਾਨ ਹੋ ਗਈ। ਮੈਂ ਸੋਚਣ ਲੱਗੀ ਕਿ ਮੈਨੂੰ ਮੰਗਣੀ ਤੇ ਇੱਕ ਨਾਜ਼ੁਕ ਜਿਹੇ ਰਿਸ਼ਤੇ ਨੂੰ ਸਵੀਕਾਰ ਕਰਨਾ ਚਾਹੀਦਾ ਸੀ ਤੇ ਕੀ ਮੈਨੂੰ ਅਮਨ ਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ। ਜੇ ਉਹ ਮੈਨੂੰ ਮਿਲਣਾ ਚਾਹੁੰਦਾ ਸੀ ਤਾਂ ਮੈਂ ਉਹਦੇ ਨਾਲ ਮਿਲਣ ਲਈ ਹੋਟਲ ਵਿੱਚ ਆ ਜਾਂਦੀ। ਵਿਆਹ ਤੋਂ ਪਹਿਲਾਂ ਵੀ ਇਹ ਸਭ ਕੁਝ ਕਰ ਲੈਂਦੀ ਜੋ ਵਿਆਹ ਤੋਂ ਬਾਅਦ ਕੀਤਾ। ਕੀ ਪਤਾ ਅਮਨ ਦੇ ਦਿਲ ਵਿੱਚ ਮੇਰੇ ਲਈ ਇੱਜ਼ਤ ਵੱਧ ਜਾਂਦੀ। ਮੈਂ ਤਾਂ ਹਮੇਸ਼ਾ ਪਵਿੱਤਰ ਹੀ ਰਹਿਣਾ ਚਾਹੁੰਦੀ ਸੀ। ਮੈਂ ਰੋਂਦੀ ਹੋਈ ਉੱਥੋਂ ਘਰ ਆ ਗਈ। ਮੈਂ ਸੋਚ ਲਿਆ ਸੀ ਕਿ ਅੱਜ ਅਮਨ ਦੇ ਨਾਲ ਇਹ ਗੱਲ ਕਰ ਲਵਾਂਗੀ। ਉਹ ਘਰ ਆਇਆ ਤਾਂ ਉਹ ਬਹੁਤ ਖੁਸ਼ ਸੀ। ਮੈਂ ਕਿਹਾ ਕਿ ਕਿਹਦੇ ਨਾਲ ਘੁੰਮ ਰਹੇ ਸੀ? ਮੇਰੀ ਗੱਲ ਸੁਣ ਕੇ ਉਹ ਕੁਝ ਹੈਰਾਨ ਜਿਹਾ ਹੋਇਆ ਤੇ ਕਹਿਣ ਲੱਗਾ, ਯੂਨੀਵਰਸਿਟੀ ਦੀ ਇੱਕ ਕੁੜੀ ਮਿਲ ਗਈ ਸੀ, ਬਸ ਉਹਦੇ ਨਾਲ ਹੀ ਥੋੜ੍ਹਾ ਇੰਜੋਏ ਕਰ ਲਿਆ। ਹੁਣ ਬਦਤਮੀਜ਼ ਤਾਂ ਇੱਦਾਂ ਦੇ ਹੀ ਹੁੰਦੇ ਆ।
ਤੇਰੇ ਵਾਂਗੂ ਸਮਝਦਾਰ ਨਹੀਂ, ਇਸ ਲਈ ਮੈਂ ਪਹਿਲਾਂ ਹੀ ਕਲਾਸਾਂ ਲਾ ਲੈਣੀਆਂ ਸੀ। ਮੈਂ ਕਿਹਾ, ਠੀਕ ਆ, ਮੈਂ ਵੀ ਇੱਦਾਂ ਦੀ ਹੀ ਹੋ ਜਾਂਦੀ ਹਾਂ। ਮੈਂ ਵੀ ਯੂਨੀਵਰਸਿਟੀ ਦੇ ਮੁੰਡਿਆਂ ਨਾਲ ਪੜ੍ਹਦੀ ਰਹੀ ਹਾਂ, ਪਰ ਮੇਰੇ ਮਾਂ-ਪਿਓ ਦੀ ਇਹੀ ਗਲਤੀ ਸੀ ਕਿ ਉਹਨਾਂ ਨੇ ਮੈਨੂੰ ਸ਼ਰਮ ਦਾ ਪਾਠ ਹੀ ਪੜ੍ਹਾਇਆ ਤੇ ਇੱਥੇ ਭੇਜ ਦਿੱਤਾ। ਮੈਂ ਕਿਹਾ ਕਿ ਕਿਸੇ ਵੀ ਮੁੰਡੇ ਦੇ ਨਾਲ ਬੇ ਬੇਫਜ਼ੂਲੀ ਗੱਲ ਨਹੀਂ ਕਰਨੀ, ਕਿਉਂਕਿ ਮੈਨੂੰ ਇਹੀ ਸਿਖਾਇਆ ਸੀ ਹਮੇਸ਼ਾ ਆਪਣੀ ਇੱਜ਼ਤ ਦੀ ਰੱਖਿਆ ਕਰਨੀ ਤੇ ਆਪਣੀ ਹੱਦ ਵਿੱਚ ਹੀ ਰਹਿਣਾ। ਕੁੜੀਆਂ ਦੀ ਇੱਜ਼ਤ ਕੱਚ ਦੀ ਤਰ੍ਹਾਂ ਨਾਜ਼ੁਕ ਹੁੰਦੀ ਆ, ਇੱਕ ਵਾਰ ਟੁੱਟ ਜਾਵੇ ਤਾਂ ਦੁਬਾਰਾ ਕਦੇ ਵੀ ਜੁੜਦੀ ਨਹੀਂ ਤੇ ਉਹਦਾ ਦੁੱਖ ਸਾਰੀ ਜ਼ਿੰਦਗੀ ਰਹਿੰਦਾ। ਪਰ ਸ਼ਾਇਦ ਮੈਂ ਵੀ ਗਲਤ ਸੀ ਜੋ ਅੱਜ ਤੱਕ ਆਪਣੀਆਂ ਨਜ਼ਰਾਂ ਦੀ ਹਿਫਾਜ਼ਤ ਕਰਦੀ ਰਹੀ, ਆਪਣੇ ਆਪ ਨੂੰ ਲੁਕੋ ਕੇ ਰੱਖਦੀ ਰਹੀ, ਇਸ ਲਈ ਕਿ ਮੈਂ ਇਹੀ ਸਮਝਦੀ ਸੀ ਕਿ ਮੇਰੀ ਹਰ ਚੀਜ਼ ਤੇ ਮੇਰੇ ਘਰ ਵਾਲੇ ਦਾ ਹੱਕ ਹੋਣਾ ਚਾਹੀਦਾ। ਪਰ ਮੈਂ ਗਲਤ ਸੀ ਤੇ ਤੁਸੀਂ ਠੀਕ ਆ ਅਮਨ, ਜੋ ਲਾਈਫ ਇੰਜੋਏ ਕਰਨਾ ਜਾਣਦੇ ਆ, ਉਹ ਸਕੂਲ ਲਾਈਫ ਨੂੰ ਕਾਲਜ ਲਾਈਫ ਤੋਂ ਯੂਨੀਵਰਸਿਟੀ ਲਾਈਫ ਤੱਕ, ਇੱਥੋਂ ਤੱਕ ਕਿ ਮੰਗਣੀ ਤੋਂ ਬਾਅਦ ਲਾਈਫ ਨੂੰ ਵੀ ਇੰਜੋਏ ਕਰਦੇ ਆ। ਜੋ ਮੈਂ ਆਪ ਹੀ ਸਭ ਕੁਝ ਖਰਾਬ ਕਰ ਦਿੱਤਾ। ਮੈਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਯੂਨੀਵਰਸਿਟੀ ਦੇ ਮੁੰਡਿਆਂ ਨਾਲ ਹੱਸ-ਹੱਸ ਕੇ ਗੱਲਾਂ ਕਰ ਲੈਣੀਆਂ ਚਾਹੀਦੀਆਂ ਸੀ। ਮੈਨੂੰ ਆਪਣਾ ਆਪ ਲੁਕਾਉਣ ਦੀ ਬਜਾਏ ਦਿਖਾਉਣਾ ਚਾਹੀਦਾ ਸੀ। ਜੇ ਇੱਦਾਂ ਕਰਦੀ ਤਾਂ ਅੱਜ ਮੇਰੇ ਵੀ ਬਹੁਤ ਸਾਰੇ ਮੁੰਡੇ ਦੋਸਤ ਹੁੰਦੇ, ਜੋ ਕਦੇ ਮੈਨੂੰ ਕਿਸੇ ਮਾਲ ਵਿੱਚ ਲੈ ਕੇ ਜਾਂਦੇ ਤੇ ਕਦੇ ਕਿਤੇ, ਮੈਂ ਵੀ ਇੰਜੋਏ ਕਰ ਲੈਂਦੀ। ਮੈਨੂੰ ਉਹਨਾਂ ਦੇ ਨਾਲ ਹਰ ਇੱਕ ਤਰ੍ਹਾਂ ਦੀਆਂ ਗੱਲਾਂ ਕਰ ਲੈਣੀਆਂ ਚਾਹੀਦੀਆਂ ਸੀ, ਤਾਂ ਸ਼ਾਇਦ ਮੰਗਣੀ ਤੋਂ ਬਾਅਦ ਮੈਂ ਤੈਨੂੰ ਹਰ ਗੱਲ ਦਾ ਜਵਾਬ ਦੇ ਦਿੰਦੀ। ਮੰਗਣੀ ਤੋਂ ਪਹਿਲਾਂ ਮੈਂ ਆਪਣੇ ਦੋਸਤਾਂ ਨਾਲ ਸਰੀਰਕ ਸੰਬੰਧ ਬਣਾ ਲੈਂਦੀ। ਕਾਸ਼ ਮੈਂ ਵੀ ਆਪਣੇ ਸੰਸਕਾਰਾਂ ਨੂੰ ਅਹਿਮੀਅਤ ਨਾ ਦਿੱਤੀ ਹੁੰਦੀ, ਸਮਾਜ ਨੂੰ ਹੀ ਅਹਿਮੀਅਤ ਦਿੱਤੀ ਹੁੰਦੀ ਤੁਹਾਡੇ ਵਾਂਗੂ। ਇਹ ਕਹਿ ਕੇ ਮੈਂ ਸਾਈਡ ਤੇ ਲੰਮੇ ਪੈ ਗਈ, ਪਰ ਅਮਨ ਜਾਗਦਾ ਸੀ। ਪਤਾ ਨਹੀਂ ਉਹ ਕੀ ਸੋਚ ਰਿਹਾ ਸੀ, ਪਰ ਮੈਨੂੰ ਨੀਂਦ ਆਉਣ ਲੱਗ ਪਈ ਸੀ। ਕੁਝ ਦੇਰ ਵਿੱਚ ਹੀ ਮੈਂ ਸੌਂ ਗਈ। ਅਗਲੇ ਦਿਨ ਅਮਨ ਦੇ ਕੁਝ ਯੂਨੀਵਰਸਿਟੀ ਦੇ ਦੋਸਤ ਉਹਨੂੰ ਘਰ ਮਿਲਣ ਲਈ ਆ ਗਏ। ਜਦੋਂ ਮੈਂ ਉਹਨਾਂ ਨੂੰ ਦੇਖਿਆ ਤਾਂ ਮੈਂ ਇੱਕ ਫੈਂਸੀ ਜਿਹੀ ਡਰੈਸ ਪਾ ਲਈ ਤੇ ਬਹੁਤ ਮੇਕਅਪ ਕਰ ਲਿਆ, ਲੰਬੇ ਵਾਲ ਖੁੱਲ੍ਹੇ ਛੱਡ ਲਏ। ਮੈਂ ਆਪਣੇ ਆਪ ਨੂੰ ਲੁਕਾਉਣ ਦੀ ਬਹੁ ਬਿਲਕੁਲ ਵੀ ਕੋਸ਼ਿਸ਼ ਨਾ ਕੀਤੀ। ਬੜੇ ਫਰੈਂਡਲੀ ਅੰਦਾਜ਼ ਵਿੱਚ ਮੈਂ ਡਰਾਇੰਗ ਰੂਮ ਵਿੱਚ ਗਈ। ਹੈਲੋ ਐਵਰੀਵਨ ਕਹਿ ਕੇ ਮੈਂ ਅਮਨ ਦੇ ਨਾਲ ਉਹਨਾਂ ਦੀਆਂ ਗੱਲਾਂ ਵਿੱਚ ਹੀ ਧਿਆਨ ਦੇਣ ਲੱਗ ਪਈ। ਮੈਂ ਆਪਣੀ ਖੂਬਸੂਰਤੀ ਨੂੰ ਜਾਣਦੀ ਸੀ, ਤਾਂ ਉਹ ਸਾਰੇ ਮੈਨੂੰ ਦੇਖ ਕੇ ਆਪਣੀਆਂ ਅੱਖਾਂ ਝਪਕਾਉਣਾ ਭੁੱਲ ਗਏ, ਪਰ ਸਭ ਤੋਂ ਪਹਿਲਾਂ ਜਾਨ ਅਮਨ ਦੀ ਨਿਕਲੀ ਸੀ। ਮੈਂ ਬੜੀ ਅਦਾ ਨਾਲ ਤੁਰ ਕੇ ਅਮਨ ਦੇ ਬਰਾਬਰ ਆ ਕੇ ਖੜ੍ਹੀ ਹੋ ਗਈ। ਮੈਂ ਕਿਹਾ ਕਿ ਮੇਰਾ ਇੰਟਰੋਡਕਸ਼ਨ ਨਹੀਂ ਕਰਵਾਓਗੇ ਆਪਣੇ ਦੋਸਤਾਂ ਦੇ ਨਾਲ? ਅਮਨ ਨੂੰ ਸ਼ਾਇਦ ਮੇਰੇ ਇਸ ਵਿਵਹਾਰ ਤੋਂ ਬਿਲਕੁਲ ਵੀ ਉਮੀਦ ਨਹੀਂ ਸੀ। ਉਹ ਤਾਂ ਮੈਨੂੰ ਦੇਖ ਕੇ ਹੈਰਾਨ ਹੀ ਹੋ ਗਿਆ। ਜਦੋਂ ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਆਪਣਾ ਇੰਟਰੋਡਕਸ਼ਨ ਆਪ ਹੀ ਦੇ ਦਿੰਦੀ ਹਾਂ, ਤੇ ਮੈਂ ਅਮਨ ਦੇ ਦੋਸਤਾਂ ਦੇ ਨਾਲ ਹੱਥ ਮਿਲਾਇਆ। ਮੈਂ ਕਿਹਾ ਕਿ ਮੈਂ ਅਮਨ ਦੀ ਵਾਈਫ ਹਾਂ। ਮੇਰਾ ਅੰਦਾਜ਼ ਦੇਖ ਕੇ ਤਾਂ ਉਹਦੇ ਦੋਸਤ ਹੈਰਾਨ ਹੀ ਰਹਿ ਗਏ। ਉਹਨਾਂ ਨੇ ਮੇਰੇ ਨਾਲ ਹੱਥ ਮਿਲਾਇਆ ਤੇ ਮੇਰੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ। ਇਹ ਦੇਖ ਕੇ ਅਮਨ ਗੁੱਸੇ ਨਾਲ ਲਾਲ ਹੋ ਗਿਆ ਤੇ ਉਹਨੂੰ ਦੇਖ ਕੇ ਮੇਰੇ ਦਿਲ ਵਿੱਚ ਠੰਡ ਜਿਹੀ ਪੈ ਗਈ।
ਉਹਨੂੰ ਸਮਝਾਉਣ ਦੇ ਲਈ ਮੇਰੇ ਕੋਲ ਇਹੀ ਇੱਕ ਰਸਤਾ ਸੀ। ਇੰਨੀ ਦੇਰ ਨੂੰ ਨੌਕਰਾਣੀ ਚਾਹ ਲੈ ਕੇ ਆ ਗਈ। ਮੈਂ ਚਾਹ ਵਾਲਾ ਕੱਪ ਇੱਕ ਇੱਕ ਸਾਰਿਆਂ ਨੂੰ ਕਰਕੇ ਦਿੱਤਾ। ਹੱਸ ਹੱਸ ਕੇ ਉਹਨਾਂ ਨਾਲ ਗੱਲਾਂ ਕਰ ਰਹੀ ਸੀ। ਅਮਨ ਬਿਲਕੁਲ ਚੁੱਪ ਸੀ, ਮੈਨੂੰ ਘੂਰ ਘੂਰ ਕੇ ਦੇਖ ਰਿਹਾ ਸੀ। ਕੁਝ ਦੇਰ ਬਾਅਦ ਮੈਂ ਉਹਦੇ ਦੋਸਤਾਂ ਦੀ ਉਹਦੇ ਦੋਸਤਾਂ ਮੇਰੀ ਤਾਰੀਫ਼ ਕਰ ਰਹੇ ਸੀ। ਜਿੱਦਾਂ ਹੀ ਉਹ ਡਰਾਇੰਗ ਰੂਮ ਤੋਂ ਬਾਹਰ ਨਿਕਲੇ ਤਾਂ ਅਮਨ ਨੇ ਮੇਰੇ ਇੱਕ ਜ਼ੋਰ ਨਾਲ ਥੱਪੜ ਮਾਰਿਆ ਤੇ ਮੈਨੂੰ ਖਿੱਚਦੇ ਹੋਏ ਕਮਰੇ ਵਿੱਚ ਲੈ ਗਿਆ। ਮੈਨੂੰ ਪਤਾ ਸੀ ਕਿ ਉਹਨੂੰ ਕਿਸ ਗੱਲ ਤੇ ਗੁੱਸਾ ਆ ਰਿਹਾ। ਕਮਰੇ ਦਾ ਦਰਵਾਜ਼ਾ ਬੜੀ ਜ਼ੋਰ ਨਾਲ ਬੰਦ ਕੀਤਾ। ਮੈਨੂੰ ਬੈੱਡ ਤੇ ਜ਼ੋਰ ਨਾਲ ਸੁੱਟ ਦਿੱਤਾ ਤੇ ਕਹਿੰਦਾ, ਕਿੰਨੀ ਬਦਤਮੀਜ਼ ਆ ਤੂੰ, ਕੀ ਲੋੜ ਸੀ ਤੈਨੂੰ ਉਹਨਾਂ ਦੇ ਸਾਹਮਣੇ ਏਦਾਂ ਦੇ ਕੱਪੜੇ ਪਾ ਕੇ ਆਉਣਾ, ਇੰਨਾ ਜ਼ਿਆਦਾ ਉਹਨਾਂ ਦੇ ਨਾਲ ਖੁਸ਼ ਹੋਣ ਦੀ। ਉਹ ਇੱਕ ਤੋਂ ਜ਼ਿਆਦਾ ਬਦਤਮੀਜ਼ ਮੁੰਡੇ ਆ, ਅੱਗੇ ਤੋਂ ਉਹਨਾਂ ਦੇ ਸਾਹਮਣੇ ਏਦਾਂ ਤਿਆਰ ਹੋ ਕੇ ਨਹੀਂ ਆਉਣਾ। ਮੈਂ ਬੈੱਡ ਤੋਂ ਖੜ੍ਹੀ ਹੋ ਕੇ ਉਹਦੇ ਸਾਹਮਣੇ ਖੜ੍ਹੀ ਹੋ ਗਈ। ਮੈਂ ਕਿਹਾ, ਕਿਉਂ ਕਿਉਂ ਨਾ ਮੈਂ ਤਿਆਰ ਹੋ ਕੇ ਜਾਵਾਂ? ਮੈਨੂੰ ਵੀ ਤਾਂ ਮੇਰੀ ਲਾਈਫ ਇੰਜੋਏ ਕਰਨੀ ਆ, ਮੈਨੂੰ ਵੀ ਮੈਨੂੰ ਵੀ ਚੰਗਾ ਲੱਗਦਾ, ਮੈਨੂੰ ਵੀ ਕਿਸੇ ਨੇ ਕਿੰਨੇ ਦਿਨਾਂ ਤੋਂ ਤਾਰੀਫ਼ ਨਹੀਂ ਕੀਤੀ ਸੀ। ਅੱਜ ਤੁਹਾਡੇ ਦੋਸਤਾਂ ਨੇ ਮੇਰੀ ਬਹੁਤ ਤਾਰੀਫ਼ ਕੀਤੀ। ਇਹ ਸੁਣ ਕੇ ਅਮਨ ਦਾ ਗੁੱਸੇ ਨਾਲ ਬੁਰਾ ਹਾਲ ਹੋ ਗਿਆ ਤੇ ਉਹਨੇ ਮੈਨੂੰ ਬਾਹਾਂ ਤੋਂ ਫੜ ਕੇ ਬੁਰੀ ਤਰ੍ਹਾਂ ਝੰਜੋੜਿਆ ਤੇ ਕਹਿਣ ਲੱਗਿਆ ਕਿ ਮੇਰੀ ਘਰਵਾਲੀ ਆ ਤੂੰ, ਮੇਰੀ ਇੱਜ਼ਤ ਆ, ਜੇ ਦੁਬਾਰਾ ਮੈਂ ਤੈਨੂੰ ਉਹਨਾਂ ਦੇ ਸਾਹਮਣੇ ਏਦਾਂ ਵੇਖਿਆ ਤਾਂ ਮੈਂ ਤੇਰੀ ਜਾਨ ਕੱਢ ਲਊਂਗਾ। ਬਹੁਤ ਸ਼ੌਂਕ ਆ ਨਾ ਤੈਨੂੰ ਤਿਆਰ ਹੋ ਹੋਣ ਦਾ, ਮੇਰੇ ਲਈ ਹੋਇਆ ਕਰ, ਖਬਰਦਾਰ ਜੇ ਕਿਸੇ ਗੈਰ ਦੇ ਸਾਹਮਣੇ ਏਦਾਂ ਤਿਆਰ ਹੋਈ। ਮੈਂ ਕਿਹਾ, ਤੁਹਾਡੇ ਲਈ ਕਿਉਂ? ਅਮਨ ਤੁਹਾਡੇ ਲਾਗੇ ਆਉਣ ਲਈ ਜ਼ਿਆਦਾ ਅਹਿਮੀਅਤ ਤੁਹਾਡੀਆਂ ਕਲਾਸ ਦੀਆਂ ਕੁੜੀਆਂ ਹੀ ਰੱਖਦੀਆਂ, ਮੈਂ ਨਹੀਂ। ਮੇਰੀ ਗੱਲ ਸੁਣ ਕੇ ਉਹ ਕੁਝ ਸ਼ਰਮਿੰਦਾ ਜਿਹਾ ਹੋ ਗਿਆ ਤੇ ਕਹਿਣ ਲੱਗਿਆ, ਬਸ ਮੈਨੂੰ ਤੇਰੀ ਗੱਲ ਬੁਰੀ ਲੱਗੀ ਸੀ। ਉਹ ਕਹਿਣ ਲੱਗਿਆ ਕਿ ਸੌਰੀ ਪਲੀਜ਼, ਤੂੰ ਜਿੱਦਾਂ ਦੀ ਵੀ ਆ ਮੈਨੂੰ ਚੰਗੀ ਲੱਗਦੀ ਆ ਤੇ ਏਦਾਂ ਹੀ ਰਿਹਾ ਕਰ। ਮੈਨੂੰ ਤੇਰੀ ਗੱਲ ਸਮਝ ਆ ਗਈ ਆ, ਪਰ ਬਸ ਮੈਂ ਵੀਰੇ ਤੇ ਭਾਬੀ ਨੂੰ ਉਹਨਾਂ ਦੀ ਮੰਗਣੀ ਤੋਂ ਬਾਅਦ ਗੱਲਾਂ ਕਰਦੇ ਦੇਖ ਲਿਆ ਸੀ ਤੇ ਉਹਨਾਂ ਨੇ ਰੈਸਟੋਰੈਂਟ ਵਿੱਚ ਮਿਲਦੇ ਹੋਏ ਵੀ ਮੈਂ ਦੇਖਿਆ ਸੀ। ਇਸ ਲਈ ਮੇਰੇ ਦਿਲ ਵਿੱਚ ਵੀ ਸ਼ੌਂਕ ਪੈਦਾ ਹੋ ਗਿਆ ਕਿ ਜਦੋਂ ਮੇਰੀ ਮੰਗਣੀ ਹੋ ਗਈ ਤਾਂ ਮੈਨੂੰ ਵੀ ਲੱਗਦਾ ਸੀ ਕਿ ਮੈਂ ਵੀ ਏਦਾਂ ਹੀ ਤੇਰੇ ਨਾਲ ਕਰੂੰਗਾ, ਪਰ ਤੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਕਿ ਬਾਹਰ ਲੜਾਈ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਮੇਰੀ ਜਠਾਣੀ ਦੇ ਉਹੀ ਤਾਅਨੇ ਸ਼ੁਰੂ ਕਿ ਵਿਆਹ ਤੋਂ ਪਹਿਲਾਂ ਤਾਂ ਤੂੰ ਮੈਨੂੰ ਬਹੁਤ ਪਿਆਰ ਕਰਦਾ ਸੀ, ਹੁਣ ਉਹ ਤੇਰਾ ਪਿਆਰ ਕਿੱਥੇ ਚਲਾ ਗਿਆ? ਪਹਿਲਾਂ ਜਿੰਨਾ ਬੇਚੈਨ ਰਹਿੰਦਾ ਸੀ ਓਨਾ ਮੇਰੇ ਲਈ ਬੇਚੈਨ ਹੁਣ ਕਿਉਂ ਨਹੀਂ ਰਹਿੰਦਾ? ਮੇਰਾ ਜੇਠ ਕਹਿ ਰਿਹਾ ਸੀ ਕਿ ਵਕਤ ਦੇ ਨਾਲ ਸਭ ਕੁਝ ਬਦਲ ਜਾਂਦਾ, ਵਿਆਹ ਤੋਂ ਬਾਅਦ ਮਰਦ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਫਸ ਜਾਂਦਾ। ਦੋ ਬੱਚੇ ਆ, ਸਾਡੇ ਵਿਆਹ ਨੂੰ ਪੰਜ ਸਾਲ ਹੋ ਗਏ ਆ, ਮੈਂ ਤੇਰੇ ਏਦਾਂ ਦੇ ਨਖਰੇ ਬਰਦਾਸ਼ਤ ਨਹੀਂ ਕਰ ਸਕਦਾ। ਮੇਰੀ ਜਠਾਣੀ ਕਹਿਣ ਲੱਗੀ ਕਿ ਤੂੰ ਤਾਂ ਵਿਆਹ ਤੋਂ ਬਾਅਦ ਮੈਨੂੰ ਉਹ ਪਿਆਰ ਕੀਤਾ ਹੀ ਨਹੀਂ ਜੋ ਮੰਗਣੀ ਵੇਲੇ ਕਰਦਾ ਸੀ। ਮੇਰਾ ਜੇਠ ਕਹਿੰਦਾ ਕਹਿਣ ਲੱਗਾ ਕਿ ਮੈਂ ਵਿਆਹ ਤੋਂ ਪਹਿਲਾਂ ਹੀ ਤੇਰੇ ਨਾਲ ਸਭ ਕੁਝ ਕਰ ਚੁੱਕਿਆ ਸੀ, ਇਸ ਲਈ ਵਿਆਹ ਤੋਂ ਬਾਅਦ ਮੇਰੇ ਅੰਦਰ ਕੁਝ ਵੀ ਨਵਾਂ ਕਰਨ ਦੀ ਨਹੀਂ ਸੀ, ਸਭ ਕੁਝ ਤਾਂ ਵਿਆਹ ਤੋਂ ਪਹਿਲਾਂ ਹੀ ਹੋ ਗਿਆ ਸੀ, ਹੁਣ ਬਹਿਸ ਛੱਡ। ਪਰ ਮੇਰੀ ਜਠਾਣੀ ਤਾਂ ਲੜਾਈ ਝਗੜਾ ਹੀ ਕਰੀ ਜਾ ਰਹੀ ਸੀ। ਮੈਂ ਆਪਣੇ ਕਮਰੇ ਵਿੱਚ ਉਹਨਾਂ ਦੋਹਾਂ ਦੀਆਂ ਗੱਲਾਂ ਸੁਣ ਕੇ ਅਮਨ ਵੱਲ ਦੇਖਿਆ, ਜੋ ਸ਼ਰਮਿੰਦਾ ਹੋ ਕੇ ਮੇਰੇ ਸਾਹਮਣੇ ਖੜ੍ਹਾ ਹੋਇਆ ਤੇ ਕਹਿਣ ਲੱਗਾ, ਤੂੰ ਬਿਲਕੁਲ ਠੀਕ ਸੀ, ਕੁਝ ਚੀਜ਼ਾਂ ਆਪਣੇ ਸਮੇਂ ਤੋਂ ਤੇ ਹੀ ਚੰਗੀਆਂ ਲੱਗਦੀਆਂ। ਜੇ ਅਸੀਂ ਵਿਆਹ ਤੋਂ ਪਹਿਲਾਂ ਹੀ ਇੱਕ ਦੂਜੇ ਨਾਲ ਸੰਬੰਧ ਬਣਾ ਲੈਂਦੇ ਤੇ ਹੱਦ ਤੋਂ ਜ਼ਿਆਦਾ ਕਰੀਬ ਆ ਜਾਂਦੇ ਤਾਂ ਸ਼ਾਇਦ ਸਾਡੇ ਕੋਲ ਕੁਝ ਵੀ ਕਰ ਕੁਝ ਵੀ ਕਰਨ ਲਈ ਨਵਾਂ ਨਹੀਂ ਸੀ ਹੋਣਾ। ਰੱਬ ਨੇ ਰਿਸ਼ਤਿਆਂ ਦੀ ਨੂੰ ਪਵਿੱਤਰਤਾ ਦਿੱਤੀ ਆ, ਉਹਨਾਂ ਵਿੱਚ ਹੀ ਰਹਿਣਾ ਚਾਹੀਦਾ, ਜੋ ਚੰਗੀ ਗੱਲ ਆ। ਅਮਨ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੇਰੀ ਤਾਰੀਫ਼ ਕੀਤੀ। ਮੈਂ ਬਹੁਤ ਖੁਸ਼ ਨਸੀਬ ਸੀ ਕਿ ਮੈਨੂੰ ਇੱਕ ਚੰਗੀ ਘਰਵਾਲੀ ਮਿਲੀ ਆ, ਕਿਸੇ ਕਮਲ ਦੇ ਫੁੱਲ ਵਰਗੀ, ਜੋ ਚਾਰੇ ਪਾਸਿਆਂ ਤੋਂ ਗੰਦਗੀ ਨਾਲ ਭਰਿਆ ਹੁੰਦਾ, ਪਰ ਉਹ ਆਪਣੇ ਆਪ ਨੂੰ ਗੰਦਗੀ ਨਹੀਂ ਲੱਗਣ ਦਿੰਦਾ। ਅਮਨ ਦੀਆਂ ਬਾਹਾਂ ਵਿੱਚ ਮੈਨੂੰ ਸਕੂਨ ਜਿਹਾ ਮਹਿਸੂਸ ਹੁੰਦਾ ਸੀ ਕਿ ਸਹੀ ਸਮੇਂ ਤੇ ਮੈਂ ਸਹੀ ਫੈਸਲਾ ਕੀਤਾ ਤੇ ਇਸ ਦੇ ਬਦਲੇ ਮੈਨੂੰ ਪਿਆਰ ਤੇ ਸਕੂਨ ਵਾਲੀ ਜ਼ਿੰਦਗੀ ਮਿਲ ਰਹੀ ਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਨਵੀਂ ਕਹਾਣੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।